ਪਿਛਲੇ ਦਿਨੀ samana/patiala ਰੋਡ ਤੇ ਵਾਪਰੇ ਇੱਕ ਦਰਦਨਾਕ ਹਾਦਸੇ ਨੂੰ ਲੈ ਕੇ ਜੋ ਬੱਚੇ ਪਟਿਆਲਾ ਪੜਨ ਜਾਂਦੇ ਹਨ, ਉਹਨਾਂ ਦੇ ਮਾਪਿਆਂ ਵੱਲੋਂ ਪਟਿਆਲਾ ਦੇ ਸਕੂਲਾਂ ਵਾਲਿਆਂ ਨੂੰ ਇੱਕ ਬੇਨਤੀ ਕੀਤੀ ਗਈ ਸੀ ਕਿ ਉਹ ਵੱਲੋਂ ਪਰਸਨਲ ਵਹੀਕਲ ਦਾ ਇੰਤਜ਼ਾਮ ਕੀਤਾ ਜਾਵੇ। ਇਸ ਦੇ ਲਈ ਪਹਿਲ ਕਰਦੇ ਹੋਏ ਕੈਂਟਲ ਸਕੂਲ ਪਟਿਆਲਾ ਵੱਲੋਂ ਜਿੰਨੇ ਵੀ ਬੱਚੇ ਉਹਨਾਂ ਦੇ ਸਕੂਲ ਵਿੱਚ ਪੜ੍ਹਦੇ ਹਨ, ਉਹਨਾਂ ਵੱਲੋਂ ਇੱਕ ਏਸੀ ਬੱਸ ਨਵੀਂ ਜੋ ਕਿ ਅੱਜ ਸਮਾਣਾ ਲਈ ਭੇਜੀ ਗਈ। ਇਸ ਮੌਕੇ ਸਮਾਜ ਸੇਵੀ ਜੀਵਨ ਗਰਗ ਨੇ ਸਕੂਲ ਦਾ ਧੰਨਵਾਦ ਕੀਤਾ। ਸਮਾਣਾ ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ।
ਕੈਂਟਲ ਸਕੂਲ ਨੇ ਪਟਿਆਲੇ ਤੋਂ ਸਮਾਣੇ ਜਿਹੜੀ ਬੱਸ ਲਾਈ ਹੈ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਮੇਰਾ ਪੋਤਾ ਵੀ ਇਸ 'ਚ ਤਨੀਸ਼ ਗਰਗ ਜਾਂਦਾ ਆ। ਸਾਰੇ ਮੇਰੇ ਛੋਟੇ ਭਾਈ ਵੀ ਨੇ, ਬੱਚੇ ਵੀ ਨੇ, ਸਾਡੇ ਸਾਰਿਆਂ ਦੇ ਬੱਚੇ ਉਸ ਇਸ ਬੱਸ 'ਚ ਜਾ ਰਹੇ ਨੇ। ਪ੍ਰਿੰਸੀਪਲ ਮੈਡਮ ਦਾ, ਉਹਨਾਂ ਦੇ ਮੈਨੇਜਮੈਂਟ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਪੈਸ਼ਲੀ thanks ਕਾਕਾ ਰਜਿੰਦਰ ਸਿੰਘ ਦੇ ਪ- ਧਰਮ ਪਤਨੀ ਮੈਡਮ ਰਵਿੰਦਰ ਕੌਰ ਜੀ ਦਾ, ਜਿਨ੍ਹਾਂ ਨੇ ਸਕੂਲ ਨੇ ਸਾਨੂੰ ਜਵਾਬ ਦਿੱਤਾ ਸੀਗਾ। ਉਹਨਾਂ ਨੇ ਦੋ ਤਿੰਨ ਵਾਰੀ ਉਹਨਾਂ ਨੂੰ ਕਨਵਿੰਸ ਕੀਤਾ ਵੀ ਸਾਡੇ ਬੱਚਿਆਂ ਵਾਸਤੇ ਜ਼ਰੂਰ ਕੋਈ ਨਾ ਕੋਈ ਬੱਸ ਦਾ ਜਾਂ ਕਿਸੇ ਗੱਡੀਆਂ ਦਾ ਇੰਤਜ਼ਾਮ ਕੀਤਾ ਜਾਵੇ ਵੀ ਜਿਹੜੀਆਂ ਇੱਥੋਂ ਸਾਡੇ ਬੱਚਿਆਂ ਨੂੰ ਲਿਜਾ ਸਕਣ। ਸਾਡੇ ਇੱਕ ਸਮਾਣੇ ਬਹੁਤ ਵੱਡਾ ਇੱਕ ਹਾਦਸਾ ਵਾਪਰਿਆ ਸੀਗਾ, ਉਹਨੂੰ ਦੇਖਦੇ ਹੋਏ ਮਾਪਿਆਂ 'ਚ ਸਾਡੇ ਸਾਰਿਆਂ 'ਚ ਸਹਿਮ ਸੀਗਾ ਵੀ ਸਾਡੇ ਬੱਚਿਆਂ ਨਾਲ ਦੇਖੋ ਪ੍ਰਮਾਤਮਾ ਹੈ, ਕੁਦਰਤੀ ਹੈ, ਕੁਝ ਵੀ ਕਰ ਸਕਦਾ ਹੈ, ਪਰ ਥੋੜੀ ਜਿਹੀ ਇਹ ਆਪਣੇ ਵੱਲੋਂ ਸੇਫਟੀ ਚਾਹੁੰਦੇ ਸੀਗੇ ਵੀ ਬੱਚਿਆਂ ਨੂੰ ਇਸ ਵੱਲੋਂ ਸੇਫਟੀ ਮਿਲੇ। ਅਸੀਂ ਫੇਰ ਦੁਬਾਰਾ ਤੋਂ ਸਾਰੇ ਸਟਾਫ ਦਾ, ਪ੍ਰਿੰਸੀਪਲ ਮੈਡਮ ਦਾ, ਮੈਨੇਜਮੈਂਟ ਦਾ ਬਹੁਤ ਬਹੁਤ ਧੰਨਵਾਦ ਕਰਦੇ
ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ? ਤੁਹਾਡੇ ਬੱਚੇ ਵੀ ਗਏ ਨੇ ਬੱਸ ਦੇ ਵਿੱਚ।
ਹਾਂਜੀ, ਅਸੀਂ ਮਤਲਬ ਜੋ ਸਮਾਣਾ ਮਤਲਬ ਐਡਾ ਬੜਾ ਐਕਸੀਡੈਂਟ ਹੋਇਆ, ਉਸ ਤੋਂ ਬਾਅਦ ਅਸੀਂ ਸਾਰੇ ਪੇਰੈਂਟਸ, ਮਤਲਬ ਕੱਲੇ ਕੈਂਟਲ ਸਕੂਲ ਦੇ ਪੇਰੈਂਟਸ ਨਹੀਂ, ਸਾਰੇ ਹੀ ਸਕੂਲਾਂ ਦੇ ਪੇਰੈਂਟਸ, ਜਿੰਨੇ ਵੀ ਸਮਾਣੇ ਤੋਂ ਬੱਚੇ ਪਟਿਆਲਾ ਟਰੈਵਲਿੰਗ ਕਰਦੇ ਨੇ ਫਾਰ ਐਜੂਕੇਸ਼ਨ, ਅਸੀਂ ਸਾਰੇ ਪੇਰੈਂਟਸ ਬਹੁਤ ਜ਼ਿਆਦਾ ਡਰੇ ਹੋਏ ਸੀ। ਅਸੀਂ ਸਾਰੇ ਪੇਰੈਂਟਸ ਨੇ ਇਕੱਠੇ ਹੋ ਕੇ ਮੈਡਮ ਰਵਿੰਦਰ ਕੌਰ ਸਾਡੇ ਨਾਲ ਗਏ, ਸਕੂਲ ਮੈਨੇਜਮੈਂਟ ਨੂੰ ਰਿਕੁਐਸਟ ਕੀਤੀ, ਪ੍ਰਿੰਸੀਪਲ ਮੈਮ ਨੂੰ ਰਿਕੁਐਸਟ ਕੀਤੀ, ਜਿਨ੍ਹਾਂ ਨੇ ਸਾਡੀ ਰਿਕੁਐਸਟ ਨੂੰ ਕੰਸੀਡਰ ਕਰਦੇ ਹੋਏ ਅੱਜ ਮਤਲਬ ਸਮਾਣੇ ਦੇ ਵਿੱਚ ਪਹਿਲੀ ਵਾਰ ਕਿਸੇ ਸਕੂਲ ਨੇ ਅ, ਸਮਾਣੇ ਦੇ ਬੱਚਿਆਂ ਲਈ samana/patiala ਲਈ ਬੱਸ ਸ਼ੁਰੂ ਕੀਤੀ ਹੈ। ਅਸੀਂ ਉਸ ਦੇ ਲਈ ਪ੍ਰਿੰਸੀਪਲ ਮੈਮ ਤੇ ਮੈਨੇਜਮੈਂਟ ਟੀਮ ਦਾ ਬਹੁਤ ਜ਼ਿਆਦਾ ਥੈਂਕਫੁਲ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਰਿਕੁਐਸਟ ਨੂੰ ਕੰਸੀਡਰ ਕੀਤਾ ਤੇ ਸਾਡੇ ਬੱਚਿਆਂ ਦੀ ਸੇਫਟੀ ਦਾ ਧਿਆਨ ਰੱਖਦੇ ਹੋਏ samana/patiala ਲਈ ਬੱਸ ਸ਼ੁਰੂ ਕੀਤੀ। Thank you.
ਹਾਂ।
ਹਾਂਜੀ ਮਿੱਤਲ ਸਾਹਿਬ, ਕੀ ਕਹਿਣਾ ਚਾਹੋਗੇ? ਬੱਸ ਗਈ ਹੈਗੀ ਹੈ।
ਬਹੁਤ ਹੀ ਅੱਛੀ ਪਹਿਲ ਕੀਤੀ ਹੈ ਸਕੂਲ ਨੇ, ਕਿਉਂਕਿ ਜਿਹੋ ਜਿਹਾ ਆਪਾਂ ਨੇ ਦੇਖਿਆ ਸੀ ਪਿੱਛੇ ਬਹੁਤ ਦੁਖਦਾਈ ਦੁਰਘਟਨਾ ਵਾਪਰੀ ਸੀਗੀ ਸਮਾਣੇ 'ਚ, ਅਹ ਉਹਨੂੰ ਦੇਖਦੇ ਹੋਏ ਸਕੂਲ ਮੈਨੇਜਮੈਂਟ ਤੇ ਮੈਡਮ ਰਵਿੰਦਰ ਕੌਰ ਨੇ ਬਹੁਤ ਅੱਛਾ ਉਪਰਾਲਾ ਚੱਕਿਆ ਹੈ, ਜਿਹੜਾ ਨਵੀਂ ਬੱਸ ਸਟਾਰਟ ਕੀਤੀ ਹੈ ਸਮਾਣੇ ਲਈ। ਇਸ ਨੂੰ ਦੇਖਦੇ ਹੋਏ ਅਸੀਂ ਬਹੁਤ ਵਧਾਈ ਦਿੰਦੇ ਹਾਂ ਸਾਰੇ ਪੇਰੈਂਟਸ ਨੂੰ, ਸਕੂਲ ਮੈਨੇਜਮੈਂਟ ਨੂੰ ਤੇ ਰਵਿੰਦਰ ਕੌਰ ਮੈਮ ਨੂੰ ਬਹੁਤ ਬਹੁਤ thanks ਕਰਦੇ
ਜਿਵੇਂ ਕਿ ਹੋਰ ਜਿਹੜੇ ਪੇਰੈਂਟਸ ਨੇ, ਉਹਨਾਂ ਵੱਲੋਂ ਵੀ ਡਿਮਾਂਡ ਸੀਗੀ, ਹੋਰ ਸਕੂਲਾਂ ਦੇ ਬੱ- ਬੱਚੇ ਨੇ ਜੇ ਉਹ ਵੀ ਜਾਂਦੇ ਨੇ, ਕਾਫੀ ਬੱਚੇ ਸਮਾਣੇ ਤੋਂ ਜਾਂਦੇ ਨੇ, ਤੇ ਕੈਂਟਲ ਸਕੂਲ ਵੱਲੋਂ ਤਾਂ ਪਹਿਲ ਕਰ ਦਿੱਤੀ ਗਈ ਹੈ, ਹੋਰ ਸਕੂਲਾਂ ਬਾਰੇ ਕੀ ਕਹਿਣਾ ਚਾਹੋਗੇ?
ਬਾਕੀ ਸਕੂਲਾਂ ਨੂੰ ਵੀ ਦੇਖਦੇ ਹੋਏ ਕਿ ਬੱਚਿਆਂ ਦੀ ਸੇਫਟੀ ਨੂੰ ਦੇਖਦੇ ਹੋਏ ਬੱਸ ਦੀ ਸੁਵਿਧਾ ਸਾਰੇ ਸਕੂਲਾਂ ਨੂੰ ਸਟਾਰਟ ਕਰਨੀ ਚਾਹੀਦੀ ਹੈ। ਜਿਵੇਂ ਕਿ ਸਮਾਣੇ ਦੇ ਬਹੁਤ ਸਾਰੇ ਪੇਰੈਂਟਸ ਆਪਣੇ ਬੱਚਿਆਂ ਨੂੰ ਹਾਇਰ ਐਜੂਕੇਸ਼ਨ ਜਾਂ ਅੱਛੀ ਐਜੂਕੇਸ਼ਨ ਲਈ ਪਟਿਆਲੇ ਐਡਮਿਸ਼ਨ ਕਰਾਉਂਦੇ ਨੇ, ਤਾਂ ਸਕੂਲ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਣੇ ਵੱਲੋਂ ਸੇਫਟੀ ਪਰਪਸ ਲਈ ਆਪਦੇ ਸਕੂਲ ਦੀ ਇੱਕ ਬੱਸ ਲਗਵਾਉਣੀ ਚਾਹੀਦੀ ਹੈ।